ਇਹ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ।
ਤੋੜ ਤਾਂ ਅੱਜ ਖਤਮ ਕਰਤਾ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ।
ਥਾਪੀਆਂ
ਮੁੱਛ ਉੱਤੇ ਤੇਰੇ ਦੇ ਲੋਕਾਂ ਦੀ ਮੁੱਛ ਵੀ ਉੱਤੇ ਰਹੇ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ ਮੁੱਛ ਲੋਕਾਂ ਦੀ ਜਿਹੜਾ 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 ਕਿਲਾ ਪੰਜਾਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ ਤੁਸੀਂ ਥਾਪੀ ਮਾਰਦੇ ਹੋ।
ਮਾਰੀ ਅੱਜ ਗੁਰਦਾਸਪੁਰ ਹੀ ਮਾਰੀ
ਮੈਂ ਤਾਂ ਮਰ ਪਹਿਲਾ ਪਿੱਛੇ
ਮਾਰ ਦਿਓ ਫੇਰ ਮਾਰ ਦਿਓ ਮਾਰ ਦਿਓ
ਲਾ ਸਾਹਿਬ ਤੁਹਾਡੇ ਬੜੇ ਬੜੇ ਰੋਬ ਲਾਏ ਬੜੇ ਰੋਬ ਲਾਹੀ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ,
ਗੈਂਗਸਟਰ ਦਾ ਬੜਾ ਰੋਪ ਚੱਲਦਾ ਰਿਹਾ।
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ? ਜਿਹੜੀ ਵਿਧਾਨ ਸਭਾ ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਵੇਖੋ, ਇੱਧਰ ਮਹਿੰਦਰੋ ਭਾਈ ਇੱਧਰ ਵੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਦਾ ਅੱਗੇ ਮੁੱਛ ਕਰਿਓ
ਉਹ ਨ- ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ
ਅੱਗੇ ਹੁਣ
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ ਪਾਰਟੀ ਨੇ ਟਿਕਟ ਦਿੱਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇਹਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ? ਪਹਿ- ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਅੱਜ ਇੱਥੇ ਪਹੁੰਚਿਆ।
ਹੁਣ ਪਹਿਲ
ਹਮੇਸ਼ਾ ਹੀ ਇਹ ਸਾ- ਉਹਨਾਂ ਸਾਰਿਆਂ ਦੀ ਝੋਲੀ ਹੈ।
ਪਹਿਲ ਦੇ ਆਧਾਰ ਤੇ
ਹੁਣ ਫਾਈਲਾਂ ਖੁੱਲਣਗੀਆਂ ਫਾਈਲਾਂ ਖੁੱਲਣਗੀਆਂ ਫਾਈਲਾਂ ਖੁੱਲਣਗੀਆਂ ਫਾਈਲਾਂ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ ਖਿਲਾ ਕੇ ਛੱਡਾਂਗਾ।